ਔਰ ਅਸੀਂ ਵੀ ਇਹਦੇ ਤੇ ਲਗਾਤਾਰ ਵਰਕ ਕਰਾਂਗੇ।
ਸਹਿਮਤੀ ਬਣੀ ਹੈ ਸਰ? ਕੋਈ ਸਹਿਮਤੀ ਬਣੀ ਹੈ ਵੈਸੇ ਤਿੰਨ ਪਰਸੈਂਟ ਦੀ ਦੁਬਾਰਾ?
ਨਹੀਂ, ਅਸੀਂ ਕੱਲ੍ਹ ਮਿਲ ਕੇ ਆਏ ਹਾਂ ਅਜੇ, ਔਰ ਅ, ਅਜੇ ਤਾਂ ਪ੍ਰਕਿਰਿਆ ਸ਼ੁਰੂ ਹੋਈ ਹੈ ਔਰ ਉਮੀਦ ਕਰਦੇ ਹਾਂ ਵੀ ਕੋਈ ਇਹਦੇ 'ਚ ਚੰਗਾ ਰਿਜ਼ਲਟ ਨਿਕਲੇ।
ਸਰ ਸਰ ਮਾਮਲਾ ਤਾਂ ਸੁਪਰੀਮ ਕੋਰਟ ਦੇ ਵਿੱਚ ਹੈ, ਇਹ ਹਾਲਾਤਾਂ ਦੇ ਵਿੱਚ ਕਿਵੇਂ ਆਰਡੀਐਫ ਦਾ ਪੈਸਾ ਜਿਹੜਾ ਪੰਜਾਬ ਨੂੰ ਮਿਲੇਗਾ?
ਨਹੀਂ, ਸੁਪਰੀਮ ਕੋਰਟ ਇਸੇ ਕਰਕੇ ਜਾਣਾ ਪਿਆ ਸੀਗਾ ਕਿ ਉਹ ਅ, ਪੰਜਾਬ ਦੇ ਅ, ਅਧਿਕਾਰ ਨੂੰ ਮੰਨ ਨਹੀਂ ਰਹੇ ਸਨ। ਸੋ ਅ, ਕੇਸ ਉਸੇ ਸੰਦਰਭ 'ਚ ਕੀਤਾ ਸੀ। ਜੇ ਸਾਡਾ ਮਾਮਲਾ ਅ, ਮਤਲਬ ਸਾਲਵ ਹੋ ਜਾਵੇ ਤੇ ਕੇਸਾਂ ਬਾਰੇ ਵਿਚਾਰ ਕੀਤੀ ਜਾ ਸਕਦੀ ਹੈ।
तो आउट ऑफ कोर्ट सेटलमेंट करने की तैयारी चल रही है।
ਹਾਂ, ਇਹ ਯਤਨ ਕੀਤੇ ਜਾ ਰਹੇ ਆ।
सर, और डिपोज की जो बात करें, क्या और कुछ डिपोज सरकार बढ़ाने की सोच रही है? क्योंकि ऑलरेडी जितने इस बार हमने देखा कि लिफ्टिंग में कई सारी चीजें सामने इस तरह की निकल के आई सब।
ਹਾਂ, ਬਿਲਕੁਲ ਬਿਲਕੁਲ, ਅ, ਅ, ਬੜਾ ਤੁਹਾਡਾ ਅੱਛਾ ਸਵਾਲ ਹੈ। ਪੰਜਾਬ ਦੇ ਅੰਦਰ ਅ, ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਖੁਰਾਕ ਤੇ ਸਿਵਲ ਸਪਲਾਈ ਮਹਿਕਮੇ ਨੇ ਪੰਜਾਬ ਦੇ ਵਿੱਚ ਹੋਰ ਅ, ਜਿਹੜੇ ਡੀਪੂਆਂ ਦੀਆਂ ਵੈਕੈਂਸੀਆਂ ਕੱਢੀਆਂ ਨੇ। ਸੋ ਮੈਂ ਅ, ਤੁਹਾਡੇ ਨਾਲ ਸ਼ੇਅਰ ਕਰਦਾ ਕਿ ਅੱਠ ਹਜ਼ਾਰ ਚਾਲੀ ਅੱਠ ਹਜ਼ਾਰ ਚਾਲੀ ਪੇਂਡੂ ਖੇਤਰ ਦੇ ਅੰਦਰ ਔਰ ਸਤਾਰਾਂ ਸੌ ਬਤਾਲੀ ਸਤਾਰਾਂ ਸੌ ਬਤਾਲੀ ਸ਼ਹਿਰੀ ਖੇਤਰ ਦੇ ਅੰਦਰ ਟੋਟਲ ਨੌ ਹਜ਼ਾਰ ਸੱਤ ਸੌ ਬਾਨਵੇਂ ਨੌ ਹਜ਼ਾਰ ਸੱਤ ਸੌ ਬਾਨਵੇਂ ਹੋਰ ਸਰਕਾਰੀ ਰਾਸ਼ਨ ਡੀਪੂ ਪੰਜਾਬ 'ਚ ਜਿਹੜੇ ਉਹ ਖੋਲ੍ਹੇ ਜਾਣੇ ਆ। ਸੋ ਉਹਦਾ ਪ੍ਰੋਸੈਸ ਚੱਲ ਰਿਹਾ, ਪੰਜ ਦਸੰਬਰ ਲਾਸਟ ਡੇਟ ਹੈ ਅਪਲਾਈ ਕਰਨ ਦੀ। ਸੋ ਸਾਰਾ ਉਸ ਪੋਰਟਲ ਤੇ ਜਾ ਕੇ ਅ, ਜਿਹੜੀਆਂ ਵੀ ਉੱਥੇ ਅ, ਉਹਦੀਆਂ ਉਹ ਰਿਕੁਆਇਰਮੈਂਟ ਹੈਗੀ ਆ, ਉਹ ਲੋਕ ਭਰ ਰਹੇ ਆ। ਸੋ ਅ, ਇਹ ਜਿਹੜਾ ਲਗਭਗ ਦਸ ਹਜ਼ਾਰ ਡੀਪੂ ਮੈਂ ਜੇ ਕਵਾਂ ਤੇ ਪੰਜਾਬ ਦੇ ਵਿੱਚ ਹੋਰ ਜਿਹੜਾ ਆਉਣ ਵਾਲੇ ਦਿਨਾਂ 'ਚ ਉਹ ਖੁੱਲ੍ਹੇਗਾ। ਸੋ ਉਹ ਪ੍ਰਕਿਰਿਆ ਪੰਜਾਬ ਚੱਲ ਰਹੀ ਹੈ।
ਸਰ, ਆਰਡੀਐਫ ਨੂੰ ਲੈ ਕੇ ਤੁਸੀਂ ਦੋਨਾਂ ਧਿਰਾਂ ਨੇ ਗੱਲਬਾਤ ਕੀਤੀ ਹੈ, ਉਹ ਦੋ ਦੋ।